ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਬਣਾ ਕੇ ਦਿਖਾਵਾਂਗੇ ਜੀ ਪਿੰਨੀਆਂ, ਠੀਕ ਹੈ ਜੀ। ਆ ਮੇਰੇ ਕੋਲ ਖੋਆ ਪਿਆ, ਖੋਏ ਤੇ ਸੂਜੀ ਵਾਲੀਆਂ ਪਿੰਨੀਆਂ ਬਣਾਉਂਗੇ ਆਪਾਂ। ਇੱਕ ਭੈਣ ਦਾ ਆਇਆ ਸੀ ਆਪਾਂ ਨੂੰ ਕਮੈਂਟ, ਠੀਕ ਹੈ ਜੀ, ਆਪਣੇ ਸਬਸਕ੍ਰਾਈਬਰ ਦਾ, ਤੇ ਭੈਣ ਕਹਿੰਦੀ ਸੀ ਵੀ ਤੁਸੀਂ ਸਾਨੂੰ ਸੂਜੀ ਵਾਲੀਆਂ ਪਿੰਨੀਆਂ ਬਣਾ ਕੇ ਦਿਖਾਇਓ। ਤੇ ਮੇਰੇ ਕੋਲ ਖੋਆ ਪਿਆ ਦਾ, ਠੀਕ ਹੈ ਜੀ, ਢਾਈ ਸੌ ਗ੍ਰਾਮ ਖੋਆ ਇਹ, ਤੇ ਢਾਈ ਸੌ ਗ੍ਰਾਮ ਮੈਂ ਇਹਦੇ 'ਚ ਸੂਜੀ ਪਾਉਂਗਾ, ਠੀਕ ਹੈ ਜੀ। ਸੂਜੀ ਹੈਗੀ ਬਰੀਕ, ਆ ਦੇਖ ਲਓ, ਸੂਜੀ ਮੈਂ ਛਾਣ ਲਈ ਤੀ ਇਹ ਛਾਣਨੀ 'ਚ ਨੂੰ। ਕਈ ਵਾਰ ਸੂਜੀ ਮੈਂ ਸੁੰਡੀਆਂ ਸਾਂਡੀਆਂ ਹੁੰਦੀਆਂ, ਛਾਣਨੀ ਜ਼ਰੂਰੀ ਆ। ਤਿੰਨ ਸੌ ਗ੍ਰਾਮ ਆਪਾਂ ਗੁੜ ਵਰਤੂਗੇ। ਥੋੜ੍ਹੇ ਜਿਹੇ ਡਰਾਈ ਫਰੂਟ ਹੈ, ਦਾਖਾਂ ਏ, ਆ ਥੋੜ੍ਹੇ ਜਿਹੇ ਅਖਰੋਟ ਪਏ ਤੇ ਮੇਰੇ ਕੋਲ ਪੰਜ ਸੱਤ, ਮੈਂ ਉਹ ਵੀ ਗਿਰੀ ਕੱਢ ਕੇ ਉਹ ਵੀ ਕੱਟ ਲਏ। ਆ ਥੋੜ੍ਹੇ ਜਿਹੇ ਕਾਜੂ ਹੈ ਜੀ, ਥੋੜ੍ਹੇ ਜਿਹੇ ਬਦਾਮ, ਤੇ ਆਹ ਨਾਰੀਅਲ ਆ, ਠੀਕ ਹੈ ਜੀ, ਖੋਪਾ ਖੋਪਾ ਕੁੱਟਿਆ ਹੋਇਆ। ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਪਾਉਂਗੇ ਹਲਕਾ ਜਿਹਾ, ਇਹਦਾ ਟੇਸਟ ਵੀ ਵਧੀਆ ਆਉਂਦਾ ਹੈ ਪਿੰਨੀਆਂ 'ਚ। ਤੇ ਆ ਮੈਂ ਥੋੜ੍ਹਾ ਜਿਹਾ ਅੱਧਾ ਕੁ ਗਲਾਸ ਦੁੱਧ ਗਰਮ ਕਰ ਲਿਆ, ਠੀਕ ਹੈ ਜੀ, ਆਹ ਵਰਤੂਗੇ। ਤੇ ਲਓ ਜੀ, ਕਰਦੇ ਹਾਂ ਰੈਸਪੀ ਸਟਾਰਟ, ਆ ਜਾਓ ਫਿਰ। ਤੇ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਹੁਣ ਗੈਸ ਦੇ ਉੱਪਰ। ਤੇ ਲਓ ਜੀ, ਕੜਾਹੀ ਆਪਣੀ ਹੋ ਗਈ ਗਰਮ ਹਲਕੀ ਜੀ। ਹੁਣ ਪਾ ਲੂੰਗੇ ਆਪਾਂ ਇਹਦੇ 'ਚ ਸੂਜੀ। ਤੇ ਸੂਜੀ ਆਪਾਂ ਨੇ ਬਗੈਰ ਘੀ ਤੋਂ, ਠੀਕ ਹੈ ਜੀ, ਇਦਾਂ ਹੀ ਡਰਾਈ ਭੁੰਨਣੀ ਹੈ ਇਹ, ਠੀਕ ਹੈ ਜੀ। ਹਲਕੀ ਜੀ ਲਾਲ ਕਰਨੀ ਆਪਾਂ ਨੇ, ਯਾਨੀ ਜ਼ਿਆਦਾ ਓਵਰ ਲਾਲ ਵੀ ਨਹੀਂ ਕਰਨੀ ਹੈਗੀ ਇਹ। ਤੇ ਜਿੰਨੀ ਦੇਰ 'ਚ ਭੁੰਨ ਹੁੰਦੀ ਹੈ, ਠੀਕ ਹੈ ਜੀ, ਇਹ ਪੰਜ ਸੱਤ ਦਸ ਮਿੰਟ 'ਚ ਭੁੰਨਦੇ ਆ ਸੂਜੀ। ਮਿਲਦੇ ਆ ਫਿਰ ਸੂਜੀ ਭੁੰਨਣ ਤੋਂ ਬਾਅਦ ਹੁਣ ਆਪਾਂ, ਠੀਕ ਹੈ ਜੀ। ਤੇ ਇਦਾਂ ਹੀ ਫੁੱਲ ਫਲੇਮ ਪਰ ਆਪਾਂ ਨੇ ਇਹਨੂੰ, ਠੀਕ ਹੈ ਜੀ, ਪੂਰੀ ਆਂਚ ਪਰ ਭੁੰਨ ਲੈਣਾ। ਤੇ ਲਓ ਜੀ, ਸੂਜੀ ਆਪਣੀ ਭੁੰਨ ਹੋ ਗਈ ਹੈ, ਠੀਕ ਹੈ ਜੀ। ਆਪਾਂ ਨੇ ਹਲਕੀ ਜੀ ਬਰਾਊਨ ਕਰਨੀ ਹੈ ਇਹ। ਗੈਸ ਆਪਾਂ ਨੇ ਕਰਤੇ ਆ ਬੰਦ, ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਕਿਸੇ ਭਾਂਡੇ 'ਚ, ਠੀਕ ਹੈ ਜੀ। ਆਹ ਦੇਖ ਲਓ, ਇਦਾਂ ਦੀ ਭੁੰਨਣੀ ਹੈ ਇਹ, ਇਹਦੇ ਪਰ ਵੈਸੇ ਆ ਨਹੀਂ ਰਹੀ, ਠੀਕ ਹੈ ਜੀ। ਆਹ ਦੇਖ ਲਓ, ਇਸ ਤਰੀਕੇ ਨਾਲ ਕਰ ਲੈਣੀ ਆਪਾਂ ਨੇ ਇਹ। ਜ਼ਿਆਦਾ ਲਾਲ ਨਹੀਂ ਕਰਨੀ, ਨਹੀਂ, ਠੀਕ ਹੈ ਜੀ, ਇਹਦਾ ਕੌੜੇਪਣ ਦਾ ਟੇਸਟ ਆਊਗਾ ਪਿੰਨੀਆਂ 'ਚ। ਸਿਰਫ ਹਲਕੀ ਜਿਹੀ ਲਾਈਟ ਭੁੰਨਣੀ ਆਪਾਂ ਨੇ। ਤੇ ਲਓ ਜੀ, ਗੈਸ ਆਪਾਂ ਨੇ ਬੰਦ ਕਰ ਲਈ। ਹੁਣ ਇਹਨੂੰ ਕੱਢਦੇ ਹਾਂ ਕਿਸੇ ਚੀਜ਼ 'ਚ। ਤੇ ਲਓ ਜੀ, ਕੜਾਹੀ 'ਚ ਪਾਉਂਦੇ ਆਪਾਂ ਗੁੜ, ਠੀਕ ਹੈ ਜੀ। ਤੇ ਗੁੜ 'ਚ ਪਾਵਾਂਗੇ ਹਲਕਾ ਜਿਹਾ ਪਾਣੀ ਆਪਾਂ, ਤੇ ਪਾਣੀ ਆਪਾਂ ਨੇ ਇੰਨਾ ਕੁ ਪਾਉਣਾ ਬਸ, ਵੀ ਜਿਹੜਾ ਗੁੜ ਹੈ ਉਹ ਆਪਣਾ ਖੁਰ ਜਾਵੇ, ਠੀਕ ਹੈ ਜੀ। ਬਸ ਆਪਾਂ ਨੇ ਮੈਲਟ ਕਰਨ ਵਾਸਤੇ ਥੋੜ੍ਹਾ ਜਿਹਾ ਪਾਣੀ ਪਾਉਣਾ, ਯਾਨੀ ਕੜਛੀ ਡੇਢ ਕੜਛੀ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਠੀਕ ਹੈ ਜੀ। ਤੇ ਇਹ ਗੁੜ ਨੂੰ ਖੋਰੂਗੇ ਹੁਣ ਆਪਾਂ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ ਖੋਰ ਲੂੰਗੇ। ਤਿੰਨ ਸੌ ਗ੍ਰਾਮ ਗੁੜ ਲਿਆ ਮੈਂ ਇਹ, ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਸਾਰੇ ਨੂੰ ਖੋਰ ਲਾਂਗੇ ਹੁਣ ਆਪਾਂ ਐਦਾਂ ਤੋੜ ਤੋੜ ਕੇ। ਮਿਲਦੇ ਆ ਫਿਰ ਜਦੋਂ ਆਪਣਾ ਗੁੜ ਖੁਰ ਗਿਆ ਸਾਰਾ ਜ਼ਿਆਦਾ। ਤੇ ਲਓ ਜੀ, ਜਦੋਂ ਆਪਣਾ ਗੁੜ ਖੁਰ ਗਿਆ, ਠੀਕ ਹੈ ਜੀ, ਫਿਰ ਆਪਾਂ ਨੇ ਕਿਆ ਕਰਨਾ, ਜ਼ਿਆਦਾ ਪਕਾਉਣਾ ਨਹੀਂ ਇਹ, ਆਪਾਂ ਨੇ ਪਾ ਦੇਣਾ ਇਹਦੇ 'ਚ ਖੋਆ ਆਪਣਾ ਤੇ ਖੋਏ ਨੂੰ ਕਰਾਂਗੇ ਮਿਕਸ। ਤੁਸੀਂ ਜੇ ਚੀਨੀ ਪਾਉਣੀ ਹੋਈ, ਠੀਕ ਹੈ ਜੀ, ਜਾਂ ਬੂਰਾ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਗੁੜ ਪਿਆ ਤਾਂ ਮੈਂ ਸੋਚਿਆ ਵੀ ਚਲੋ ਗੁੜ ਦੀ ਬਣਾ ਲਈਏ, ਗੁੜ ਚੀਨੀ ਨਾਲੋਂ ਜ਼ਿਆਦਾ ਫਾਇਦੇਮੰਦ ਆ। ਤੇ ਇਹਨੂੰ ਪਕਾਉਂਗੇ ਆਪਾਂ ਤਕਰੀਬਨ ਚਾਰ ਕੁ ਮਿੰਟ, ਠੀਕ ਹੈ ਜੀ, ਤਾਂ ਜੋ ਆਪਣਾ ਜਿਹੜਾ ਖੋਆ ਹੈ ਨਾਲੇ ਤਾਂ ਉਹ ਨਰਮ ਜਿਹਾ ਹੋ ਜਾਊਗਾ ਤੇ ਨਾਲੇ ਖੋਆ ਜਿਹੜਾ ਆਪਣਾ ਪੱਕ ਜਾਊਗਾ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਇਹਨੂੰ ਪਕਾਉਂਦੇ ਆ ਜੀ ਆਪਾਂ ਚਾਰ ਪੰਜ ਮਿੰਟ ਤੇ ਨਾਲੇ ਥੋੜ੍ਹਾ ਜਿਹਾ ਹੋਰ ਘੁਲ ਜਾਊਗਾ ਇਹ। ਤੇ ਲਓ ਜੀ, ਚਾਰ ਪੰਜ ਮਿੰਟ ਹੋ ਗਏ ਆਪਾਂ ਨੂੰ ਪਕਾਉਂਦੇ ਨੂੰ। ਹੁਣ ਪਾ ਦਾਂਗੇ ਇਹਦੇ 'ਚ ਆਪਾਂ ਸੂਜੀ ਜਿਹੜੀ ਆਪਾਂ ਨੇ ਭੁੰਨ ਕੇ ਰੱਖੀ ਤੀ, ਤੇ ਇਹਨੂੰ ਵੀ ਕਰਦੇ ਆ ਮਿਕਸ। ਤੇ ਨਾਲੇ ਪਾ ਦਾਂਗੇ ਇਹਦੇ 'ਚ ਆਪਾਂ, ਠੀਕ ਹੈ ਜੀ, ਆਹ ਆਪਣੇ ਜਿਹੜੇ ਡਰਾਈ ਫਰੂਟ ਹੈ ਜੀ ਸਾਰੇ ਹੀ, ਠੀਕ ਹੈ ਜੀ। ਤੇ ਇਹਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਤੇ ਜਿਹੜਾ ਗੁੜ ਤੇ ਖੋਆ, ਠੀਕ ਹੈ ਜੀ, ਆਪਾਂ ਨੇ ਪੰਜ ਕੁ ਮਿੰਟ ਪਕਾਉਣਾ, ਜ਼ਿਆਦਾ ਨਹੀਂ ਪਕਾਉਣਾ ਉਹ। ਜੇ ਜ਼ਿਆਦਾ ਪਕਾ ਲਿਆ ਫਿਰ ਆਪਣੀਆਂ ਪਿੰਨੀਆਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਜ਼ਿਆਦਾ ਕਈ ਵਾਰ ਟਾਈਟ ਵੀ ਹੋ ਜਾਂਦੀਆਂ, ਠੀਕ ਹੈ ਜੀ, ਕੈੜੀਆਂ ਕੈੜੀਆਂ ਹੋ ਜਾਂਦੀਆਂ, ਤਾਂ ਜੋ ਨਰਮ ਰਹੇ। ਆਪਾਂ ਨੇ ਦੋ ਕੁ ਮਿੰਟ ਪਕਾਉਣਾ ਇਹਨੂੰ, ਹੋਰ ਜ਼ਿਆਦਾ ਨਹੀਂ ਬਸ। ਤਾਂ ਸੂਜੀ ਮਿਕਸ ਹੋ ਜਾਵੇ ਇਹ 'ਚ, ਠੀਕ ਹੈ। ਜਦੋਂ ਐਨ ਗਾੜਾ ਜਿਹਾ ਹੋਣ ਲੱਗ ਗਿਆ ਫਿਰ ਆਪਾਂ ਨੇ ਇਹ 'ਚ ਆਪਣਾ ਬਰਾਦਾ ਵੀ ਪਾ ਦੇਣਾ। ਸੇਕ ਥੋੜ੍ਹਾ ਜਿਹਾ ਘੱਟ ਰੱਖਿਓ ਤੇ ਹਲਕਾ ਜਿਹਾ ਪਾ ਦੋਗੇ ਦੁੱਧ। ਦੁੱਧ ਪਾਉਣ ਨਾਲ ਕਿਆ ਹੋਊਗਾ, ਜਿਹੜੀ ਸੂਜੀ ਪਾਈ ਆਪਾਂ ਨੇ ਇੱਕ ਤਾਂ ਉਹ ਨਰਮ ਹੋ ਜੂਗੀ ਤੇ ਇੱਕ ਜਿਹੜੀਆਂ ਪਿੰਨੀਆਂ ਆਪਣੀਆਂ ਉਹ ਜ਼ਿਆਦਾ ਟਾਈਟ ਨਹੀਂ ਹੋਣਗੀਆਂ, ਠੀਕ ਹੈ ਜੀ। ਆਹ ਲਓ ਜੀ, ਤੇ ਦੁੱਧ ਸਿਰਫ ਜ਼ਿਆਦਾ ਨਹੀਂ ਪਾਉਣਾ ਆਪਾਂ ਨੇ, ਥੋੜ੍ਹਾ ਜਿਹਾ ਹੀ ਪਾਉਣਾ ਏ। ਤੇ ਇਹਨੂੰ ਮਿਕਸਚਰ ਨੂੰ ਆਪਾਂ ਦੋ ਕੁ ਮਿੰਟ ਪਕਾਉਂਗੇ, ਉਸ ਤੋਂ ਬਾਅਦ ਗੈਸ ਕਰ ਦੂੰਗੇ ਬੰਦ। ਜਦੋਂ ਆਪਣਾ ਮਿਕਸਚਰ ਠੰਡਾ ਹੋ ਗਿਆ ਇਹ, ਠੀਕ ਹੈ ਜੀ, ਫਿਰ ਆਪਾਂ ਜਿਹੜੀਆਂ ਪਿੰਨੀਆਂ ਵੱਟ ਕੇ ਆਪਾਂ ਕਿਸੇ ਡੱਬੇ 'ਚ, ਠੀਕ ਹੈ ਜੀ, ਪਾ ਕੇ ਰੱਖ ਲੂੰਗੇ।
ਤੇ ਲਓ ਜੀ, ਗੈਸ ਕਰਦੇ ਹਾਂ ਬੰਦ ਹੁਣ ਤੇ ਮਿਕਸਚਰ ਕਰਦੇ ਹਾਂ ਆਪਾਂ ਠੰਡਾ, ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਦੀਆਂ ਪਿੰਨੀਆਂ ਵੱਟ ਕੇ ਆਪਾਂ। ਠੀਕ ਹੈ ਜੀ। ਤੁਸੀਂ ਜੇ ਇਹਦੇ ਵਿੱਚ ਸਰਦੀਆਂ ਕਰਕੇ ਮਾੜੀ ਮੋਟੀ ਕੋਈ ਜਵੈਣ ਜੂਣ ਪਾਉਣੀ ਹੋਈ ਤਾਂ ਉਹ ਵੀ ਪਾ ਸਕਦੇ ਹੋ। ਠੀਕ ਹੈ ਜੀ। ਜੇ ਤੁਹਾਨੂੰ ਜਵੈਣ ਦਾ ਟੇਸਟ ਵਧੀਆ ਲੱਗਦਾ ਏ ਤਾਂ ਮਾੜੀ ਮੋਟੀ ਜਵੈਣ ਵੀ ਤੁਸੀਂ ਪਾ ਸਕਦੇ ਹੋ। ਤੇ ਇਹਨੂੰ ਠੰਡਾ ਕਰ ਲਾਂਗੇ ਜੀ ਮਿਕਸਚਰ ਨੂੰ, ਮਿਲਦੇ ਆ ਫਿਰ ਥੋੜੀ ਦੇਰ ਬਾਅਦ। ਤੇ ਲਓ ਜੀ, ਮਿਕਸਚਰ ਹੋ ਗਿਆ ਆਪਣਾ ਠੰਡਾ। ਠੀਕ ਹੈ ਜੀ। ਹਲੇ ਹਲਕਾ ਹਲਕਾ ਜਿਹਾ ਗਰਮ ਹੈ ਇਹ, ਨਾਰਮਲ ਜਿਹਾ। ਜੇ ਬਾਈ ਚਾਂਸ ਤੁਹਾਡਾ ਮਿਕਸਚਰ ਜ਼ਿਆਦਾ ਠੰਡਾ ਹੋ ਕੇ ਛੇਤੀ ਜੰਮ ਗਿਆ ਤਾਂ ਇਹਦਾ ਮਤਲਬ ਸਮਝ ਲਓ ਵੀ ਤੁਸੀਂ ਗੁੜ ਆ ਜਿਹੜਾ ਉਹ ਜ਼ਿਆਦਾ ਪਕਾ ਲਿਆ। ਠੀਕ ਹੈ ਜੀ। ਤੁਸੀਂ ਕਿਆ ਕਰਨਾ ਫਿਰ, ਜੇ ਜ਼ਿਆਦਾ ਟਾਈਟ ਹੋ ਜਾਵੇ ਇਹ ਤਾਂ ਥੋੜ੍ਹਾ ਜਿਹਾ ਦੁੱਧ ਗਰਮ ਕਰਕੇ ਹੋਰ, ਠੀਕ ਹੈ ਜੀ, ਇੱਕ ਅੱਧੀ ਕੜਛੀ, ਤਾਂ ਉਹਦੇ ਵਿੱਚ ਦੋ ਕੁ ਚਮਚੇ ਦੇਸੀ ਘੀ ਦੇ ਪਾ ਕੇ ਵਿੱਚ ਪਾ ਕੇ ਮਿਕਸ ਕਰ ਲਿਓ, ਨਰਮ ਹੋ ਜਾਊਗਾ। ਜੇ ਬਾਈ ਚਾਂਸ ਨਰਮ ਰਹਿ ਗਿਆ ਵੀ ਤੁਹਾਡਾ ਮਿਕਸਚਰ ਇਹ ਤੁਹਾਡੇ ਗੁੜ ਨਹੀਂ ਪਕਾ ਹੋਇਆ, ਠੀਕ ਹੈ ਜੀ, ਨਰਮ ਰਹਿ ਗਿਆ, ਤਾਂ ਤੁਸੀਂ ਕਿਆ ਕਰਨਾ, ਇਹਦੇ ਵਿੱਚ ਥੋੜ੍ਹੀ ਬਹੁਤੀ ਸੂਜੀ ਪਾ ਸਕਦੇ ਹੋ, ਅੱਧੀ ਕੁ ਕੌਲੀ ਭੁੰਨ ਕੇ ਹੋਰ, ਜਾਂ ਫਿਰ ਥੋੜ੍ਹਾ ਜਿਹਾ ਕਣਕ ਦਾ ਆਟਾ ਭੁੰਨ ਕੇ ਪਾ ਲਿਓ। ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਤੁਸੀਂ ਆਪਣਾ ਆਹ ਮਿਕਸਚਰ ਹੁਣ ਮੇਰਾ ਇਸ ਟਾਈਮ ਹਲਕਾ ਜਿਹਾ ਗਰਮ ਹੈ, ਠੀਕ ਹੈ ਜੀ, ਨਾਰਮਲ ਜਿਹਾ, ਕਿਉਂਕਿ ਇਹ ਠੀਕ ਹੈ ਐਨ ਆਹ ਦੇਖ ਲਓ, ਐਨ ਓਕੇ ਰਿਪੋਰਟ ਹੈ। ਜਦੋਂ ਇਹਨਾਂ ਨੇ ਪਿੰਨੀਆਂ ਨੇ ਠੰਡੀਆਂ ਹੋਣਾ, ਇਹਨਾਂ ਨੇ ਐਨ ਸੈੱਟ ਹੋ ਜਾਣਾ। ਠੀਕ ਹੈ ਜੀ। ਜਾਣੀ ਰਹੂੰਗੀਆਂ ਨਰਮ ਔਰ ਹੋ ਜੂਗੀਆਂ ਐਨ ਸੈੱਟ। ਤੇ ਲਓ ਜੀ, ਹੁਣ ਮੈਂ ਸਾਰੀਆਂ ਪਿੰਨੀਆਂ ਇਸ ਤਰੀਕੇ ਨਾਲ, ਠੀਕ ਹੈ ਜੀ, ਵੱਟ ਕੇ ਰੱਖ ਲੂੰਗਾ ਥਾਲੀ 'ਚ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਪਾ ਕੇ ਬਾਅਦ ਮਾ। ਇਸ ਤਰੀਕੇ ਨਾਲ ਜਿਹੜੀਆਂ ਆਪਾਂ ਖੋਏ ਤੇ ਸੂਜੀ ਦੀਆਂ ਪਿੰਨੀਆਂ ਘਰਾਂ ਬਣਾ ਸਕਦੇ ਹਾਂ ਜੀ। ਠੀਕ ਹੈ ਜੀ। ਤੇ ਲਓ ਜੀ, ਸੂਜੀ ਤੇ ਖੋਏ ਦੀਆਂ ਪਿੰਨੀਆਂ ਬਣ ਕੇ ਹੋ ਗਈਆਂ ਰੈਡੀ। ਮੈਂ ਵੱਟ ਕੇ ਇਹ ਰੱਖਤੀਆਂ। ਠੀਕ ਹੈ ਜੀ। ਹਲੇ ਆਪਣਾ ਮਿਕਸਚਰ ਹਲਕਾ ਹਲਕਾ ਨਾਰਮਲ ਜਿਹਾ ਇਹ ਗਰਮ ਤਾਂ, ਠੀਕ ਹੈ ਜੀ, ਇਸ ਕਰਕੇ ਥੋੜ੍ਹੀਆਂ ਨਰਮ ਲੱਗ ਰਹੀਆਂ ਏ, ਕਿਉਂਕਿ ਜੇ ਆਪਾਂ ਨੇ ਪਹਿਲਾਂ ਪਿੰਨੀਆਂ ਕੈੜੀਆਂ ਵੱਟਤੀਆਂ, ਜਦੋਂ ਉਹਨਾਂ ਨੂੰ ਘੰਟਾ ਕੁ ਲੰਘਣਾ, ਠੀਕ ਹੈ ਜੀ, ਉਹਨਾਂ ਨੇ ਹੋਰ ਕੈੜੀਆਂ ਹੋ ਜਾਣਾ। ਇਸ ਕਰਕੇ ਇਦਾਂ ਦੀਆਂ ਪਿੰਨੀਆਂ ਵੱਟ ਕੇ ਰੱਖਿਓ, ਜਦੋਂ ਇਹਨਾਂ ਨੇ ਠੰਡੀਆਂ ਹੋਣਾ, ਠੀਕ ਹੈ ਜੀ, ਬਿਲਕੁਲ ਐਨ ਨਰਮ ਰਹੂੰਗੀਆਂ, ਨਾ ਹੀ ਬਹੁਤੀਆਂ ਸਖਤ ਹੋਣਗੀਆਂ ਇਹ। ਠੀਕ ਹੈ ਜੀ, ਐਨ ਵਧੀਆ ਰਹੂੰਗੀਆਂ। ਕਈ ਵਾਰ ਆਪਾਂ ਹੱਥਾਂ 'ਚ ਵੀ ਛੇਤੀ ਵੱਟ ਹੋ ਜਾਵੇ, ਕੈੜੀਆਂ ਕੈੜੀਆਂ ਵੱਟ ਕੇ ਰੱਖ ਦਿੰਦੇ ਆ, ਉਹ ਬਾਅਦ ਦੇ ਵਿੱਚ ਹੋਰ ਟਾਈਟ ਹੋ ਜਾਂਦੀਆਂ ਏ। ਠੀਕ ਹੈ ਜੀ। ਜਦੋਂ ਵੀ ਪਿੰਨੀਆਂ ਤੁਹਾਡੀਆਂ ਵੱਟ ਹੋਣੀ ਚਾਹੀਦੀਆਂ, ਇਦਾਂ ਦੀਆਂ ਵੱਟ ਹੋਣੀਆਂ ਚਾਹੀਦੀਆਂ ਇਹ ਪਿੰਨੀਆਂ। ਠੀਕ ਹੈ ਜੀ। ਨਾ ਤਾਂ ਨਰਮ ਰਹੂੰਗੀਆਂ, ਨਾ ਹੀ ਕੈੜੀਆਂ ਰਹੂੰਗੀਆਂ, ਐਨ ਮੀਡੀਅਮ ਸਾਈਜ਼ ਰਹੂੰਗੀਆਂ। ਸੋ ਪਿੰਨੀਆਂ ਆਪਣੀਆਂ ਤਿਆਰ ਹੈ ਜੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਫਿਰ ਅਗਲੀ ਵੀਡੀਓ 'ਚ। ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।